ਜਿਹੜੀ ਗੱਲ ਮੈਂ ਕਰਨ ਲੱਗਾ, ਇਹ ਕਈਆਂ ਦੇ ਨਾਲ ਹੋਈ ਆ। ਕਈ ਦੱਸਣਾ ਨਹੀਂ ਚਾਹੁੰਦੇ, ਫਿਰਦੇ ਸੀਨੇ ਵਿੱਚ ਦਰਦ ਲੁਕੋਈ ਆ। ਐਵੇਂ ਸ਼ਦਾਈ ਬਣ ਡੁੱਲਿਓ ਨਾ ਇਹਨਾਂ ਸੋਹਣੇ ਮੁਖੜਿਆਂ ਤੇ। ਸੋਹਣੀ ਸ਼ਕਲ ਵਾਲਿਆਂ ਦੇ ਅਕਸਰ ਨਾਂ ਹੁੰਦੇ ਆ ਓਏ ਟੁੱਟੇ ਦਿਲ ਦੇ ਟੁਕੜਿਆਂ ਤੇ। ਸੱਜਣ ਬਦਲਾਉਣਾ ਸ਼ੌਂਕ ਇਹਨਾਂ ਦਾ, ਸੱਚੇ ਪਿਆਰ ਦੀ ਕਦਰ ਭੋਰਾ ਨਾ ਕਰਦੇ। ਗਿਰਗਟ ਵਾਂਗੂ ਰੰਗ ਵਟਾਉਂਦੇ ਜਦ ਇਹ ਨਵਿਆਂ ਦੇ ਹੱਥ ਉੱਤੇ ਚੜ੍ਹਦੇ। ਆਸ਼ਿਕ ਕਿਉਂ ਲੁਕ ਲੁਕ ਰੋਂਦੇ, ਜ਼ੋਰ ਜੇ ਚੱਲਦਾ ਇਹਨਾਂ ਮਰੇ ਮੁੱਕਰਿਆਂ ਤੇ। ਸੋਹਣੀ ਸ਼ਕਲ ਵਾਲਿਆਂ ਦੇ ਅਕਸਰ ਨਾਂ ਹੁੰਦੇ ਆ ਉਹ ਟੁੱਟੇ ਦਿਲ ਦੇ ਟੁਕੜਿਆਂ ਤੇ। ਇਹ ਕੀ ਸਮਝਣ ਦਰਦਾਂ ਨੂੰ, ਖਿਡੌਣਾ ਸਮਝ ਕੇ ਦਿਲ ਨਾਲ ਖੇਡਦੇ ਆ। ਸਾਰੀ ਉਮਰ ਦਾ ਰੋਣਾ ਝੋਲੀ ਪਾ ਜਾਂਦੇ ਜਦ ਇਹ ਅੱਖਾਂ ਫੇਰਦੇ ਆ। ਉਹ ਅਕਸਰ ਧੋਖਾ ਖਾ ਜਾਂਦੇ ਜੋ ਆਸਾਂ ਲਾ ਬਹਿੰਦੇ ਇਹਨਾਂ ਬੇਸ਼ੁਕਰਿਆਂ ਤੇ। ਸੋਹਣੀ ਸ਼ਕਲ ਵਾਲਿਆਂ ਦੇ ਅਕਸਰ ਨਾਂ ਹੁੰਦੇ ਆ ਉਹ ਟੁੱਟੇ ਦਿਲ ਦੇ ਟੁਕੜਿਆਂ ਤੇ। ਸੋਹਣੀ ਸ਼ਕਲ ਵਾਲਿਆਂ ਨੂੰ ਪਤਾ ਹੁੰਦਾ ਸਾਡੇ ਉੱਤੇ ਮਰਨ ਵਾਲੇ ਕਈ ਹੋਰ ਬਥੇਰੇ ਆ। ਇਸੇ ਕਰਕੇ ਮਣਕਿਆਂ ਵਾਲੀ gurbhinda ਦੀ ਜ਼ਿੰਦਗੀ ਵਿੱਚ ਹੋ ਗਏ ਘੁੱਪ ਹਨੇਰੇ ਆ। ਉਹਨਾਂ ਪ੍ਰੀਤੇ ਹੰਝੂ ਨਹੀਂ ਵਹਾਉਣੇ ਹੁਣ ਆ ਕੇ ਤੇਰੇ ਦੁਖੜਿਆਂ ਤੇ। ਸੋਹਣੀ ਸ਼ਕਲ ਵਾਲਿਆਂ ਦੇ ਅਕਸਰ ਨਾਂ ਹੁੰਦੇ ਆ ਉਹ ਟੁੱਟੇ ਦਿਲ ਦੇ ਟੁਕੜਿਆਂ ਤੇ। ਸੋਹਣੀ ਸ਼ਕਲ ਵਾਲਿਆਂ ਦੇ ਅਕਸਰ ਨਾਂ ਹੁੰਦੇ ਆ ਉਹ ਟੁੱਟੇ ਦਿਲ ਦੇ ਟੁਕੜਿਆਂ ਤੇ।